ਸਰ, ਇਹ ਗੱਡੀ ਜਿਹੜੀ ਨਾ ਪਿੱਛੋਂ ਚੁੰਗੀ ਨੰਬਰ ਸੱਤ ਤੋਂ ਅ, ਲੈ ਹੂਟਰ ਵੱਜਿਆ ਜੀ। ਹੂਟਰ ਵੱਜਿਆ ਹੀ, ਗੱਡੀਆਂ ਸੀ ਪ੍ਰਾਈਵੇਟ ਤਿੰਨ ਚਾਰ ਇੱਕੋ ਜਿਹੀ ਆਈ ਟਵੰਟੀ। ਉਹਨਾਂ ਨੂੰ ਅਸੀਂ ਰੋਕ ਕੇ ਬਰੀਕੀ ਨਾਲ ਉਹਨਾਂ ਦੀ ਜਾਂਚ ਕੀਤੀ, ਜਿਹਦੇ ਵਿੱਚ ਕਾਲੀਆਂ ਜਾਲੀਆਂ ਗੱਡੀ ਨੂੰ ਲੱਗੀਆਂ ਸੀ। ਉਹਦੇ ਵਿੱਚ ਅਸੀਂ ਪ੍ਰੋਪਰ ਉਹਦੀ ਬੰਦੇ ਦੀ ਵਿੱਚ ਪੁੱਛਿਆ ਉਹਨੂੰ ਵੀ ਤੇਰੇ ਗੱਡੀ 'ਚ ਹੂਟਰ ਹੈਗਾ? ਪਹਿਲਾਂ ਉਹਨੇ ਕਿਹਾ ਨਹੀਂ ਹੈਗਾ। ਫਿਰ ਅਸੀਂ ਮਕੈਨਿਕ ਬੁਲਾ ਕੇ ਚੈੱਕ ਕੀਤਾ ਤੇ ਉਹਦੇ ਵਿੱਚ ਹੂਟਰ ਲੱਗਾ ਸੀ, ਜਿਹਦੇ ਵਿੱਚ ਹੂਟਰ ਉਹਦਾ ਕੱਢ ਕੇ ਅਸੀਂ ਚਲਾਨ ਕੀਤਾ ਗਿਆ। ਪਿੱਛੋਂ ਪੁਲਿਸ ਪਾਰਟੀ ਆਉਂਦੀ ਸੀ ਕੈਂਟ ਥਾਣੇ ਦੀ, ਉਹ ਵੀ ਆ ਗਏ, ਹਜੂਮ ਇਕੱਠਾ ਹੋਇਆ ਹੋਇਆ ਸੀ ਕਾਫੀ ਸਾਰਾ ਇੱਥੇ, ਜਿਹਦੇ ਵਿੱਚ ਅਸੀਂ ਬਰੀਕੀ ਨਾਲ ਉਹਨਾਂ ਤਲਾਸ਼ੀ ਲਈ ਉਹਦੀ ਗੱਡੀ ਦੀ ਨਾਲ ਸੰਯੋਗ ਨਾਲ, ਜਿਹਦੇ ਵਿੱਚ ਇੱਕ ਕੰਡਾ ਤੇ ਕੁਛ ਨਸ਼ੀਲਾ ਪਾਊਡਰ ਬਰਾਮਦ ਹੋਇਆ ਜੀ।
ਹੂਟਰ ਦਾ ਹਵਾ ਵੀਰ ਜੀ ਤੁਸੀਂ
ਉਹ ਜਾ ਬੁਲਾ ਕੇ ਲਿਆ ਉਹਨੂੰ ਯਾਰ। ਇੱਧਰਲੇ ਪਾਸੇ ਆ। ਮਿਸਤਰੀ ਬੁਲਾ ਦੇ ਨਾਲ ਦਾ
ਤੁਹਾਡੀ ਗੱਡੀ ਹੈ?
ਆਹ ਕੰਡਾ, ਆਹ ਕੰਡਾ, ਆਹ ਸਮਾਨ।
ਆਇਓ ਮੜੇ ਆਪਣੇ ਕਿਹੜਾ ਚੌਂਕ ਹੈ ਜੀ ਇਹ? ਲਾਈਟ ਵਾਲੇ ਚੌਂਕ ਤੇ ਆਇਓ ਜੀ।
ਹੋਰ ਜੇਬਾਂ
ਇਹ ਹੂਟਰ ਦਾ ਨਹੀਂ ਗਈ, ਇਹ ਹੂਟਰ ਦਾ ਨਹੀਂ ਗਾ, ਇਹ ਐਂਪ ਦਾ, ਐਂਪ ਆ ਇੱਧਰ ਹੈ ਜੀ ਹੂਟਰ ਦਾ। ਸਮਾਨ ਤਾਂ ਨਹੀਂ ਹੈਗਾ ਜੀ ਕੋਈ?
ਕੋਈ ਚੀਜ਼ ਹੈਗੀ ਦੱਸ।
ਨਾ ਨਾ, ਇੱਕ ਤੁਸੀਂ ਚਾਹੀਦਾ ਅਸੀਂ ਲੈ ਲਓ, ਬੇਫਿਕਰ ਹੋ।
ਨਹੀਂ ਹੈਗਾ ਤਾਂ ਹੈ। ਆ ਫੋਟੋ ਖਿੱਚਾ ਜੀ। ਵਧੀਆ ਨਹੀਂ ਕੋਈ ਜਗ੍ਹਾ ਸਮਾਨ ਆ ਉੱਤੇ।
ਇੱਕ ਮਿੰਟ, ਉੱਧਰ ਹੀ ਹੈ।
ਆ ਚਾਬੀਆਂ ਮੇਰੇ ਕੋਲ।
ਸਰ, ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਅਨੁਸਾਰ ਕੈਂਟ ਏਰੀਏ ਦੇ ਵਿੱਚ ਅੱਡ ਅੱਡ ਸ਼ਿਫਟਿੰਗ ਵਾਈਜ਼ ਮੋਬਾਈਲ ਨਾਕਾ ਅਸੀਂ ਲਾਉਂਦੇ ਰਹਿੰਦੇ ਹਾਂ। ਅੱਜ ਸਪੈਸ਼ਲ ਆਪਣਾ ਨਾਕਾ ਲਾਈਟਾਂ ਵਾਲੇ ਚੌਂਕ ਤੇ ਅਸੀਂ ਲਾਇਆ, ਜਿਹਦੇ ਵਿੱਚ ਅਸੀਂ ਬੁਲਟ ਮੋਟਰਸਾਈਕਲ ਤੇ ਸਲੈਂਸਰ ਆ ਜਿਹੜੇ ਪਟਾਕੇ ਮਾਰਦੇ ਉਹ ਚੈੱਕ ਕਰ ਰਹੇ ਹਾਂ, ਕਾਲੀਆਂ ਜਾਲੀਆਂ ਵਾਲੀ ਗੱਡੀਆਂ ਜਿਨ੍ਹਾਂ 'ਚ ਹੂਟਰ ਲੱਗੇ ਉਹ ਚੈੱਕ ਕਰ ਰਹੇ ਹਾਂ, ਟ੍ਰਿਪਲ ਸਵਾਰੀ ਬਿਨਾਂ ਨੰਬਰੀ ਉਹਨਾਂ ਦੇ ਅਸੀਂ ਅੱਜ ਚੈੱਕ ਕਰਕੇ ਤੇ ਚਲਾਨ ਕਰ ਰਹੇ ਹਾਂ ਸਰ।
ਸਰ, ਇੱਕ ਗੱਡੀ ਜਿਹੜੀ ਤੁ- ਤੁਹਾ- ਤੁਸੀਂ ਫੜੀ ਹੈ, ਉਹਦੇ ਵਿੱਚੋਂ ਕੀ ਕੁਝ ਹੋਇਆ ਬਰਾਮਦ?
ਸਰ, ਇਹ ਗੱਡੀ ਜਿਹੜੀ ਨਾ ਪਿੱਛੋਂ ਚੁੰਗੀ ਨੰਬਰ ਸੱਤ ਤੋਂ ਅ, ਲੈ ਹੂਟਰ ਵੱਜਿਆ ਜੀ। ਹੂਟਰ ਵੱਜਿਆ ਹੀ, ਗੱਡੀਆਂ ਸੀ ਪ੍ਰਾਈਵੇਟ ਤਿੰਨ ਚਾਰ ਇੱਕੋ ਜਿਹੀ ਆਈ ਟਵੰਟੀ। ਉਹਨਾਂ ਨੂੰ ਅਸੀਂ ਰੋਕ ਕੇ ਬਰੀਕੀ ਨਾਲ ਉਹਨਾਂ ਦੀ ਜਾਂਚ ਕੀਤੀ, ਜਿਹਦੇ ਵਿੱਚ ਕਾਲੀਆਂ ਜਾਲੀਆਂ ਗੱਡੀ ਨੂੰ ਲੱਗੀਆਂ ਸੀ। ਉਹਦੇ ਵਿੱਚ ਅਸੀਂ ਪ੍ਰੋਪਰ ਉਹਦੀ ਬੰਦੇ ਦੀ ਵਿੱਚ ਪੁੱਛਿਆ ਉਹਨੂੰ ਵੀ ਤੇਰੇ ਗੱਡੀ 'ਚ ਹੂਟਰ ਹੈਗਾ? ਪਹਿਲਾਂ ਉਹਨੇ ਕਿਹਾ ਨਹੀਂ ਹੈਗਾ। ਫਿਰ ਅਸੀਂ ਮਕੈਨਿਕ ਬੁਲਾ ਕੇ ਚੈੱਕ ਕੀਤਾ ਤੇ ਉਹਦੇ ਵਿੱਚ ਹੂਟਰ ਲੱਗਾ ਸੀ, ਜਿਹਦੇ ਵਿੱਚ ਹੂਟਰ ਉਹਦਾ ਕੱਢ ਕੇ ਅਸੀਂ ਚਲਾਨ ਕੀਤਾ ਗਿਆ। ਪਿੱਛੋਂ ਪੁਲਿਸ ਪਾਰਟੀ ਆਉਂਦੀ ਸੀ ਕੈਂਟ ਥਾਣੇ ਦੀ, ਉਹ ਵੀ ਆ ਗਏ, ਹਜੂਮ ਇਕੱਠਾ ਹੋਇਆ ਹੋਇਆ ਸੀ ਕਾਫੀ ਸਾਰਾ ਇੱਥੇ, ਜਿਹਦੇ ਵਿੱਚ ਅਸੀਂ ਬਰੀਕੀ ਨਾਲ ਉਹਨਾਂ ਤਲਾਸ਼ੀ ਲਈ ਉਹਦੀ ਗੱਡੀ ਦੀ ਨਾਲ ਸੰਯੋਗ ਨਾਲ, ਜਿਹਦੇ ਵਿੱਚ ਇੱਕ ਕੰਡਾ ਤੇ ਕੁਛ ਨਸ਼ੀਲਾ ਪਾਊਡਰ ਬਰਾਮਦ ਹੋਇਆ ਜੀ।
ਤੇ ਉਸ ਤੋਂ ਬਾਅਦ ਅਗਲੀ ਕਾਰਵਾਈ ਕੀ ਕੀਤੀ ਗਈ ਉਹਨਾਂ ਦੇ ਉੱਪਰ?
ਅ- ਅਗਲੀ ਕਾਰਵਾਈ ਲਈ ਉਹ ਕੈਂਟ ਥਾਣੇ ਉਹਨਾਂ ਨੂੰ ਲੈ ਕੇ ਮੁਲਾਜ਼ਮ।
ਤੇ ਉਹਦੇ ਉੱਪਰ ਕਿਸ ਤਰ੍ਹਾਂ ਦਾ ਲੋਗੋ ਲੱਗਿਆ ਹੋਇਆ ਸੀ?
ਉਸ ਦੇ ਉਸ ਦੇ ਉੱਪਰ ਆਪਣਾ ਕਿਸੇ ਨਿੱਜੀ ਅਖਬਾਰ ਦਾ ਲੋਗੋ ਲੱਗਿਆ ਸੀ ਜੀ।